ਅਮਰੀਕਾ ਦੇ ਪੰਜਾਬੀ ਟਰੱਕ ਡਰਾਈਵਰਾਂ ਦੀਆਂ ਉਲਝਣਾਂ ਥੋੜ੍ਹੀਆਂ ਵੱਖਰੀਆਂ ਨੇ, ਜਦਕਿ ਕੈਨੇਡਾ ਦਾ ਸਿਸਟਮ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ ਹੈ। ਸੋ ਕੈਨੇਡਾ ਦੇ ਪੰਜਾਬੀ ਟਰੱਕ ਡਰਾਈਵਰਾਂ ਦੀਆਂ ਸਮੱਸਿਆਵਾਂ ਕੁਝ ਹੋਰ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਪੁਰਾਣੇ ਤਜਰਬੇ ਵਾਲੇ ਤੇ ਨਵੇਂ ਟਰੱਕ ਡਰਾਈਵਰਾਂ ਦੀਆਂ ਵੀ ਆਪਣੀ ਆਪਣੀਆਂ ਕੁਝ ਦੂਰੀਆਂ ਹੁੰਦੀਆਂ ਤੇ ਕੁਝ ਹੁਣ ਨਵੇਂ ਸਿਸਟਮ ਵੀ ਦੋਵੇਂ ਪਾਸੇ ਪ੍ਰੈਸ਼ਰ ਵਧਾ ਰਹੇ ਨੇ, ਦਬਾਅ ਵੱਧ ਰਿਹਾ ਹੈ। ਇਸ ਸਾਰੇ ਨੂੰ ਸਮਝਦੇ ਹਾਂ ਥੋੜ੍ਹੀ ਜਿਹੀ ਡਿਟੇਲ 'ਚ। ਸਤਿ ਸ਼੍ਰੀ ਅਕਾਲ ਜੀ, welcome. Canada 'ਚ ਫੋਰਨ ਟਰੱਕ ਡਰਾਈਵਰਸ ਤੇ ਯੰਗ ਵਰਕਰਸ ਦਾ ਅਚਾਨਕ ਵਾਧਾ ਕੈਨੇਡੀਅਨ ਲੇਬਰ ਮਾਰਕੀਟ ਤੇ ਅਸਰ ਪਾ ਰਿਹਾ ਹੈ। ਹਰ ਰੋਜ਼ ਕੈਨੇਡਾ ਦੀਆਂ ਰੋਡਸ ਤੇ 14 ਨਵੇਂ ਫੋਰਨ ਟਰੱਕ ਡਰਾਈਵਰਸ ਆ ਰਹੇ ਆ। ਜਨਵਰੀ ਤੋਂ ਜੂਨ 2025 ਤੱਕ ਦਾ, ਜਨਵਰੀ ਤੋਂ ਜੂਨ 2025 ਤੱਕ ਦਾ ਇੱਕ ਛੋਟਾ ਜਿਹਾ ਡਾਟਾ ਹੈ ਓਟਵਾ ਦਾ। ਓਟਵਾ ਨੇ 2580 LMIA based work permit ਖਾਸ ਫੋਰਨ ਟਰੱਕ ਡਰਾਈਵਰਸ ਲਈ ਜਾਰੀ ਕੀਤੇ ਨੇ। ਸੋ ਜੇਕਰ ਆਪਾਂ ਪ੍ਰੋਵਿੰਸ ਵਾਈਜ਼ ਦੇਖੀਏ ਤਾਂ ਬ੍ਰਿਟਿਸ਼ ਕੋਲੰਬੀਆ 625, ਅਲਬਰਟਾ ਨੇ 555, ਓਨਟਾਰੀਓ ਨੇ 550, ਮੈਨੀਟੋਬਾ ਨੇ 285 ਤੇ ਕਿਊਬਿਕ ਨੇ 235। ਯਾਨੀ ਕਿ ਵੱਖ-ਵੱਖ ਪ੍ਰੋਵਿੰਸ ਵਾਈਜ਼ ਕੈਟਾਗਰੀ ਸਾਡੇ ਸਾਹਮਣੇ ਆ ਜਾਂਦੀ ਹੈ ਕਿ ਕਿੰਨੇ ਪਰਮਿਟ ਜਾਰੀ ਹੋਏ। ਹਕੀਕਤ ਇਹ ਹੈ ਕਿ ਕੈਨੇਡੀਅਨ ਟਰੱਕ ਡਰਾਈਵਰਸ ਨੌਕਰੀਆਂ ਲਈ ਸਟਰਗਲ ਕਰ ਰਹੇ ਨੇ ਤੇ ਫੋਰਨ ਡਰਾਈਵਰਸ ਤੇਜ਼ੀ ਨਾਲ ਆ ਰਹੇ ਨੇ। ਹੁਣ ਸਭ ਵਰਕ ਪਰਮਿਟ ਦੀ ਗੱਲ ਕਰਦੇ ਆ। 4,07,475 ਨਵੇਂ ਵਰਕ ਪਰਮਿਟ ਸਿਰਫ 6 ਮਹੀਨੇ 'ਚ ਜਾਰੀ ਕੀਤੇ ਗਏ, ਲਗਭਗ 70,000 ਹਰ ਮਹੀਨੇ 'ਚ। ਮਰਦ ਵਾਸਤੇ 60% ਤੇ ਲੇਡੀਜ਼ ਦੇ ਵਾਸਤੇ 40% ਜਾਰੀ ਕੀਤੇ ਗਏ ਨੇ। ਇਹਦਾ ਮਤਲਬ ਹੋਇਆ ਓਟਾਵਾ ਯੰਗ ਫੋਰਨ ਵਰਕਰਸ ਨੂੰ ਜੌਬ ਵਿੱਚ ਤੇਜ਼ੀ ਨਾਲ ਲੈ ਕੇ ਆ ਰਿਹਾ। ਲੇਬਰ ਮਾਰਕੀਟ ਫਲੱਡਡ ਹੋ ਰਿਹਾ ਤੇ ਕੈਨੇਡੀਅਨਸ ਸਟਰਗਲ ਕਰ ਰਹੇ ਨੇ। ਇੰਪੈਕਟ ਕੀ ਪੈਂਦਾ ਕੈਨੇਡੀਅਨ ਵਰਕਰ ਤੇ ਇਸ ਦਾ? ਲੋਕਲ ਟਰੱਕ ਡਰਾਈਵਰਸ ਨੂੰ ਭਾਰੀ ਕੰਪੀਟੀਸ਼ਨ ਦਾ ਫਿਰ ਸਾਹਮਣਾ ਕਰਨਾ ਪੈ ਰਿਹਾ। ਬਹੁਤ ਸਾਰੇ ਕੈਨੇਡੀਅਨਸ, ਖਾਸ ਕਰਕੇ ਨੌਜਵਾਨ, ਜੌਬ ਇਨਸਿਕਿਉਰਿਟੀ ਹੁਣ ਫੀਲ ਕਰਨ ਲੱਗੇ ਨੇ। EMPLOYERS foreign workers ਨੂੰ ਹਾਇਰ ਕਰ ਰਹੇ ਨੇ ਕਿਉਂਕਿ ਉਹ ਸਸਤੇ ਪੈਂਦੇ ਆ, ਫਲੈਕਸੀਬਲ ਨੇ, ਇੰਸਟੈਂਟਲੀ ਅਵੇਲੇਬਲ ਹੁੰਦੇ ਆ। ਐਗਜ਼ਾਮਪਲ, ਜੇ ਤੁਸੀਂ BC ਜਾਂ ਓਨਟਾਰੀਓ 'ਚ ਰਹਿੰਦੇ ਹੋ ਤਾਂ ਤੁਸੀਂ ਸੋਚ ਸਕਦੇ ਹੋ ਕਿ ਫੋਰਨ ਟਰੱਕ ਡਰਾਈਵਰਸ ਵੱਧ ਰਿਹਾ ਹੈ, ਪਰ ਕੈਨੇਡੀਅਨਸ ਡਰਾਈਵਰਸ ਬੇਰੁਜ਼ਗਾਰ ਬੈਠੇ ਆ, ਅਨਇੰਪਲਾਇਡ ਹੋ ਰਹੇ ਨੇ। ਪੋਲੀਟੀਕਲ ਕੰਟੈਕਸਟ ਵੀ ਹੈ। ਕ੍ਰਿਟਿਕਸ ਆਖਦੇ ਨੇ ਕਿ ਲਿਬਰਲਸ ਜ਼ਿਆਦਾ ਫੋਕਸ ਕਰ ਰਹੇ ਨੇ ਫੋਰਨ ਲੇਬਰ ਇੰਪੋਰਟ ਤੇ, ਬਜਾਏ ਕਿ ਕੈਨੇਡੀਅਨਸ ਲਈ ਜੌਬ ਕ੍ਰੀਏਟ ਕੀਤੀਆਂ ਜਾਣ। ਸਪੋਰਟਰਸ ਕਹਿੰਦੇ ਨੇ ਕਿ ਕੈਨੇਡਾ ਨੂੰ ਸਕਿਲਡ ਫੋਰਨ ਵਰਕਰਸ ਦੀ ਲੋੜ ਹੈ, ਖਾਸ ਕਰਕੇ ਟਰੱਕਿੰਗ ਦੇ ਵਿੱਚ। ਕੁਐਸਚਨ ਤੁਹਾਡੇ ਲਈ ਹੈ, ਕੀ ਤੁਹਾਨੂੰ ਲੱਗਦਾ ਕਿ ਫੋਰਨ ਡਰਾਈਵਰਸ ਆਉਣਾ ਇਕਨੋਮੀ ਦੇ ਲਈ ਹੈਲਪ ਕਰ ਸਕਦਾ ਹੈ ਜਾਂ ਫਿਰ ਲੋਕਲ ਵਰਕਰਸ ਲਈ ਚੈਲੰਜ ਕ੍ਰੀਏਟ ਕੀਤੇ ਜਾ ਰਹੇ ਨੇ? ਕਮੈਂਟ ਕਰਕੇ ਤੁਸੀਂ ਆਪਣੇ ਵਿਚਾਰ, ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਜੇ ਤੁਸੀਂ ਕੈਨੇਡੀਅਨ ਜੌਬ ਸੀਕਰ ਹੋ ਤਾਂ ਫਿਰ ਆਪਣੀਆਂ ਸਕਿੱਲਸ, ਸਰਟੀਫਿਕੇਸ਼ਨ ਅਪਡੇਟ ਕਰਨੀਆਂ ਪੈਣੀਆਂ, short term trucking course program consider ਕਰਨੇ ਪੈਣੇ ਆ। ਨੈਟਵਰਕਿੰਗ ਕਰੋ। EMPLOYERS ਨੂੰ ਕੈਨੇਡੀਅਨ ਟ੍ਰੇਨਡ ਡਰਾਈਵਰਸ ਜ਼ਿਆਦਾ ਚੰਗੇ ਲੱਗਦੇ ਆ। Rapid work permit approval Canada ਦੇ ਲੇਬਰ ਲੈਂਡਸਕੇਪ ਨੂੰ ਹੁਣ ਚੇਂਜ ਕਰ ਰਿਹਾ।
ਯੰਗ ਫੋਰਨ ਵਰਕਰਸ ਜੌਬਸ ਤੋਂ ਤੇਜ਼ੀ ਨਾਲ ਆ ਰਹੇ ਨੇ ਤੇ ਲੋਕਲਸ ਲਈ ਕੰਪੀਟੀਸ਼ਨ ਹੁਣ ਵੱਧ ਰਿਹਾ ਤੇ ਖੁਦ ਨੂੰ ਹੁਣ ਇਨਫੋਰਮ ਤੇ ਪ੍ਰਿਪੇਅਰਡ ਰੱਖਣ ਦੀ ਲੋੜ ਹੈ। ਫਾਈਨਲ ਕੁਐਸਚਨ ਇਹ ਆ, ਕੀ ਤੁਸੀਂ ਸੋਚਦੇ ਹੋ ਕਿ ਇਹ ਪਾਲਿਸੀ ਕੈਨੇਡੀਅਨਸ ਲਈ ਹੈਲਪ ਕਰ ਰਹੀ ਹੈ ਜਾਂ ਫਿਰ ਚੈਲੰਜਸ ਹੈ ਉਹਨੂੰ ਕ੍ਰੀਏਟ ਕਰ ਰਹੀ ਹੈ? ਕਮੈਂਟ ਕਰਕੇ ਤੁਸੀਂ ਆਪਣੀ ਰਾਏ ਦੇ ਸਕਦੇ ਹੋ। ਹੁਣ ਗੱਲ ਕਰਾਂਗੇ ਅਮਰੀਕਾ ਦੀ। ਅਮਰੀਕਾ ਦੀ ਟਰੱਕਿੰਗ ਇੰਡਸਟਰੀ ਦੇ ਇੱਕ ਵੱਡੇ ਇਸ਼ੂ ਦੇ ਬਾਰੇ ਗੱਲ ਕਰਦੇ ਹਾਂ, ਜਿਹੜਾ ਕਿ ਨਾਨ ਡੋਮਿਸਾਈਲਡ CDL ਬਾਰੇ ਹੈ। ਇਹ ਹੈ ਕੀ ਹੈ, ਕਿੰਨੇ ਜਾਰੀ ਹੋਏ ਨੇ ਤੇ ਫਲੋਰੀਡਾ ਕ੍ਰੈਸ਼ ਤੋਂ ਬਾਅਦ ਫੋਰਨ ਡਰਾਈਵਰਸ ਬੈਨ ਦੀਆਂ ਚਰਚਾਵਾਂ ਵਿੱਚ ਇਸ ਦਾ ਕੀ ਰੋਲ ਹੈ? ਨਾਨ ਡੋਮਿਸਾਈਲਡ CDL ਉਹ ਲਾਇਸੈਂਸ ਹੁੰਦਾ ਜੋ ਕੁਝ US status ਉਹਨਾਂ ਲੋਕਾਂ ਨੂੰ ਦਿੰਦੀਆਂ ਨੇ ਜਿਹੜੇ ਦੇਸ਼ ਵਿੱਚ ਲੀਗਲ ਸਟੇਟਸ ਦੇ ਨਾਲ ਨੇ, ਪਰ ਉੱਥੇ ਪਰਮਾਨੈਂਟ ਡੋਮਿਸਾਈਲ ਨਹੀਂ ਰੱਖਦੇ। For example, work permit holders ਆ ਜਾਂਦੇ ਆ ਇਹਨਾਂ ਵਿੱਚ, ਅਸਾਈਲਮ ਐਪਲੀਕੈਂਟਸ ਆ ਜਾਂਦੇ ਆ, DACA holders ਹੈ ਜਾਂ ਫਿਰ ਪੈਰੋਲੀਜ਼। ਇਸ ਲਾਇਸੈਂਸ ਤੇ ਕਲੀਅਰ ਨਾਨ ਡੋਮਿਸਾਈਲਡ ਦਾ ਸਟੈਂਪ ਲੱਗਿਆ ਹੁੰਦਾ, ਪਰ ਯਾਦ ਰੱਖੋ, test, English requirement, medical fitness, ਇਹ ਸਭ ਰੂਲ ਉਹੀ ਨੇ ਜੋ ਅਮਰੀਕਨ ਡਰਾਈਵਰਸ ਦੇ ਲਈ ਹੁੰਦੇ ਆ। ਓਵਰਡਰਾਈਵ ਮੈਗਜ਼ੀਨ ਦਾ ਤਾਜ਼ਾ ਡਾਟਾ, ਉਹਦੇ ਮੁਤਾਬਕ ਅਮਰੀਕਾ 'ਚ ਇਸ ਵੇਲੇ 60,000 ਤੋਂ ਵੱਧ ਨਾਨ ਡੋਮਿਸਾਈਲਡ CDL holder ਹੈਗੇ ਆ। ਇਹਨਾਂ ਦੀ ਗਿਣਤੀ ਸਟੇਡੀਲੀ ਵੱਧ ਰਹੀ ਆ, ਕਿਉਂਕਿ ਕਈ ਸਟੇਟਸ ਐਪਲੀਕੈਂਟਸ ਨੂੰ ਇਸ ਰਾਹੀਂ ਲਾਇਸੈਂਸ ਇਸ਼ੂ ਕਰ ਰਹੀਆਂ ਨੇ। FMCSA ਨੇ ਇੰਗਲਿਸ਼ ਐਨਫੋਰਸਮੈਂਟ ਵੀ ਸਖਤ ਕੀਤੀ ਹੈ। ਰੋਡ ਸਾਈਡ ਚੈੱਕ ਵਿੱਚ ਇੰਗਲਿਸ਼ ਨਾ ਆਈ ਤਾਂ ਡਰਾਈਵਰ ਤੁਰੰਤ ਆਊਟ ਆਫ ਸਰਵਿਸ ਵੀ ਕੀਤਾ ਜਾ ਸਕਦਾ ਹੈ। ਫਲੋਰੀਡਾ ਟਰਨਪਾਈਕ ਤੇ ਵੱਡਾ ਟਰੱਕ ਹਾਦਸਾ ਹੁੰਦਾ ਹੈ ਤੇ ਉਸ ਤੋਂ ਬਾਅਦ ਕੁਝ ਪੋਲੀਟੀਸ਼ੀਅਨਸ ਨੇ ਫੋਰਨ ਟਰੱਕ ਡਰਾਈਵਰਸ ਨੂੰ ਸੇਫਟੀ ਰਿਸਕ ਦੱਸਿਆ। ਇਸ ਕੰਟਰੋਵਰਸੀ ਕਰਕੇ ਸਟੇਟ ਡਿਪਾਰਟਮੈਂਟ ਨੇ ਟਰੱਕ ਰਿਲੇਟਡ ਵਰਕ ਵੀਜ਼ਾ ਤੇ ਟੈਂਪਰੇਰੀ ਰੋਕ ਲਗਾਈ ਹੈ। ਪਰ ਸੱਚ ਇਹ ਹੈ ਕਿ ਅਮਰੀਕਾ 'ਚ 3.5 ਮਿਲੀਅਨ CDL holders ਹੈਗੇ ਆ। ਵੀਜ਼ਾ ਪਾਜ਼ ਦਾ ਡਾਇਰੈਕਟ ਅਸਰ ਸਿਰਫ ਓਵਰਸੀਜ਼ ਹਾਇਰਿੰਗ ਵਾਲੀਆਂ ਕੰਪਨੀਆਂ ਤੇ ਪੈਣਾ ਹੈ। ਨਤੀਜਾ ਇਹ ਕਿ ਨਾਨ ਡੋਮਿਸਾਈਲਡ CDL ਇੱਕ ਲੀਗਲ ਲਾਇਸੈਂਸ ਕੈਟਾਗਰੀ ਹੈ। ਇਹ ਫੋਰਨ ਡਰਾਈਵਰਸ ਬੈਨ ਨਾਲ ਡਾਇਰੈਕਟਲੀ ਰੁਕਦਾ ਨਹੀਂ, ਪਰ ਕੰਪਲੀਐਂਸ ਹੁਣ ਕਾਫੀ ਸਖਤ ਹੋ ਗਈ ਹੈ। ਇੰਗਲਿਸ਼ ਡਾਕੂਮੈਂਟ, ਮੈਡੀਕਲ ਫਿਟਨੈਸ ਤੇ ਸੇਫਟੀ ਸਟੈਂਡਰਡਸ ਤੇ ਜ਼ੀਰੋ ਟੋਲਰੈਂਸ ਨੀਤੀ ਅਪਣਾਈ ਜਾ ਰਹੀ ਹੈ। ਇਸ ਲਈ ਇੰਡਸਟਰੀ 'ਚ ਸਿਕਿਉਰ ਫਿਊਚਰ ਦੇ ਲਈ ਮਿਸ ਇਨਫੋਰਮੇਸ਼ਨ ਤੋਂ ਬਚਣਾ ਪੈਣਾ ਹੈ। ਰੂਲਸ ਫਾਲੋ ਕਰੋ ਤੇ ਸੇਫਟੀ ਨੂੰ ਹਮੇਸ਼ਾ ਪ੍ਰਾਇਓਰਿਟੀ ਦਿਓ ਜੀ।